ਸਰ ਸਿੰਘ ਦਾ ਜਿਹੜਾ ਸਵਾਲ ਸੀ ਉਹ ਅਧੂਰਾ ਰਹਿ ਗਿਆ ਕਿਵੇਂ ਨਹੀਂ ਇਕਮਾਨ ਸਾਬ ਜਿਸ ਤਰ੍ਹਾਂ ਦਾ ਚਾਹੇ ਕੋ ਖੇਤੀਬਾੜੀ ਧੰਦੇ ਨਾਲ ਜੁੜਿਆ ਹੋਇਆ ਜਾਂ ਫਿਰ ਕੋਈ ਇੰਡਸਟਰੀਅਲਿਸਟ ਹੈ ਜਿਹੜੀਆਂ ਚੋਰੀਆਂ ਹੁੰਦੀਆਂ ਨੇ ਜਿਵੇਂ ਕੇਬਲ ਤਾਰਾਂ ਨੂੰ ਚੋਰੀ ਕਰਨਾ ਇਹ ਬਹੁਤ ਵੱਡਾ ਮੁੱਦਾ ਹੈ ਕਿਉਂਕਿ ਜਿਹੜੇ ਗਰੀਬ ਕਿਸਾਨ ਨੇ ਉਹਨਾਂ ਵਾਸਤੇ ਤਾਂ ਬਹੁਤ ਬੁਰੇ ਹ ਮਤਲਬ ਉਹਨਾਂ ਦਾ ਚਿਹਰਾ ਵੇਖਣ ਨਾਲ ਹੁੰਦਾ ਨੇ ਜਦੋਂ ਸਵੇਰੇ ਜਾ ਕੇ ਮੋਟਰ ਦੇਖਦੇ ਨੇ ਉੱਥੇ ਕੁਝ ਨਹੀਂ ਇਹਦੇ ਵਾਸਤੇ ਕਿ ਸਕ੍ਰੈਪ ਸਕ੍ਰੈਪ ਖਰੀਦਣ ਵਾਲ ਸਕ੍ਰੈਪ ਖਰੀਦਣ ਵਾਲੇ ਜਿਹੜੇ ਲੋਕ ਨੇ ਕਿ ਸਰਕਾਰ ਉਹਨਾਂ ਵਾਸਤੇ ਕੋਈ ਖਾਸ ਕੋਈ ਇਨਸਟਰਕਸ਼ਨ ਜਾਂ ਕੋਈ ਪਾਲਿਸੀ ਨਹੀਂ ਲੈ ਆ ਸਕਦੀ ਤਾਂ ਕਿ ਜਿਵੇਂ ਹੁਣ ਰੇਲਵੇ ਦਾ ਕੋਈ ਵੀ ਬੰਦਾ ਉਹ ਸਕ੍ਰੈਪ ਨੂੰ ਪਰ ਇਧਰ ਵੇਖੀਏ ਤਾਂ ਜਿਹੜੇ ਛੋਟੇ-ਛੋਟੇ ਕਿਸਾਨ ਨੇ ਕਈ ਇਹੋ ਜਿਹੇ ਨੇ ਜਿਨ੍ਹਾਂ ਵਾਸਤੇ 100 ਰੁਪਏ ਬੜਾ ਮਹਣਾ ਕਹਾਉਂਦੇ ਦੇਖੋ ਪਹਿਲੀ ਗੱਲ ਤਾਂ ਇਹ ਆ ਕਿ ਜਿਹੜਾ ਆਪਣਾ ਬੂਰ ਹੈ ਜਾਂ ਖੇਤ ਹੈ ਆਪਣਾ ਖੇਤ ਹੈ ਜਾਂ ਆਪਣਾ ਘਰ ਹੈ ਪਹਿਲੀ ਗੱਲ ਤਾਂ ਆਪਣਾ ਫਰਜ਼ ਬਣਦਾ ਕਿ ਆਪਣੀ ਰਾਖੀ ਆਪ ਕਰੀਏ ਠੀਕ ਹੈ ਨਾ ਜੀ ਨਾ ਤਾਂ ਨਹੀਂ ਪੁਲਸ ਆ ਕੇ 24 ਘੰਟੇ ਆਪਣੇ ਪਿੰਡ 'ਚ ਗੇੜਾ ਮਾਰੇ ਜੀ ਠੀਕ ਹੈ ਨਾ ਜਿਵੇਂ ਨਸ਼ਿਆਂ ਦੀ ਗੱਲ ਹੈ ਜੀ ਹੁਣ ਨਸ਼ਾ ਜਿਹੜਾ ਜੀ ਨਸ਼ਾ ਵੇਚਣ ਵਾਲਾ ਨਸ਼ਾ ਵੇਚਣ ਵਾਲਾ ਉੱਥੇ ਵੇਚੂਗਾ ਨਾ ਜਿੱਥੇ ਕੋਈ ਲੈਣ ਵਾਲਾ ਆਊਗਾ ਜੀ ਜਦੋਂ ਆਪਣੇ ਪਿੰਡ ਦਾ ਕੋਈ ਲੈਣ ਵਾਲਾ ਜੀ ਆਪਾਂ ਨੂੰ ਪਤਾ ਕਿ ਫਲਾਣਾ ਬੱਚਾ ਨਸ਼ਾ ਕਰ ਰਿਹਾ ਉਹ ਦੱਸਣਾ ਕਿਹਦਾ ਫਰਜ ਹੈ ਜੀ ਹੁਣ ਸਾਡੋ ਏਡੀ ਦਾ ਇੱਕ ਕੇਸ ਆਇਆ ਇੱਕ ਮਾਤਾ ਨੇ ਬੋਲਤਾ ਖਬਰ ਦੇ ਵਿੱਚ ਠੀਕ ਹੈ ਜੀ ਜਿਵੇਂ ਤੇ ਚੋਰੀ ਤੇ ਵੀ ਹੁੰਦਾ ਜੀ ਉਹਨੇ ਬੋਲਤਾ ਜੀ ਸਾਡੇ ਮੇਰੇ ਨਸ਼ਾ ਬੜਾ ਜੀ ਤੋਂ ਪੱਤਰਕਾਰ ਕਹਿੰਦਾ ਜਿਵੇਂ ਭਾਈ ਸਾਹਿਬ ਪੁੱਛ ਰੇ ਮੇਰੇ ਤੋਂ ਉਹ ਕਹਿੰਦੇ ਜੀ ਕੌਣ ਵੇਚਦਾ ਕਹਿੰਦੀ ਆ ਵੇਚਦੇ ਸਾਰੇ ਖੜੇ ਆ ਜੀ ਹੁਣ ਉਹਨੇ ਹੀ ਨਹੀਂ ਪਤਾ ਵੀ ਮੈਂ ਮੀਡੀਆ 'ਚ ਬੋਲ ਰਿਹਾ ਮੇਰੀ ਗੱਲ ਆ ਮੈਂ ਬੋਲ ਰਿਹਾ ਮੀਡੀਆ 'ਚ ਇਹ ਪਾ ਜੂਰੀ ਚਲਾ ਦੇਣਗੇ ਟੀਵੀ ਤੇ ਜੀ ਸੁਣਨ ਵਾਲੇ ਸੁਣ ਲੈਣੀਆਂ ਤਾਂ ਉਹ ਮੇਰੇ ਕੋਲ ਮੈਂ ਡਿਪਟੀ ਸਾਹਿਬ ਨਾਲ ਗੱਲ ਕੀਤੀ ਤਾਂ ਉੱਥੇ ਪੁਲਿਸ ਚਲੀ ਗਈ ਜੀ ਪੁਲਿਸ ਨੇ ਬੀਬੀ ਨੂੰ ਕਹਿ ਕੇ ਬੀਬੀ ਵੀ ਤੁਸੀਂ ਟੈਰੇਸੀ ਟੀਵੀ ਤੇ ਵੀ ਨਸ਼ਾ ਵੇਚਣ ਵਾਲੇ ਆ ਖੜੇ ਨੇ ਇਹ ਸਾਨੂੰ ਨਾਂ ਦੱਸੋ ਕਿਹੜੇ ਕਿਹੜੇ ਆ ਜੀ ਉਹ ਬੀਬੀ ਕਹਿੰਦੀ ਜੀ ਗਰਮੀ ਬੜੀ ਸੀ ਮੈਨੂੰ ਪਤਾ ਨਹੀਂ ਲੱਗਿਆ ਧੋਰਪੌਰਦੇ ਸੀ ਮੈਨੂੰ ਪਤਾ ਨਹੀਂ ਮੈਂ ਬੋਲਿਆ ਕੀ ਆ ਜੀ ਉਹ ਬੀਬੀ ਮੋਕਰ ਕੀ ਸਾਫ ਜੀ ਪਰ ਸਰ ਜਿਹੜੇ ਇੱਕ ਮਿੰਟ ਇੱਕ ਮਿੰਟ ਫਿਰ ਮੈਂ ਹਸਪੀਟਲ ਗਏ ਅਸੀਂ ਇਨਵੈਸਟਮੈਂਟ ਦੇ ਵਿੱਚ ਕਹਿੰਦੇ ਦੀ ਨਸ਼ਾ ਫੜਾ ਇੱਕ ਮੁੰਡਾ ਉੱਠਿਆ ਜੀ ਉੱਠ ਕੇ ਕਹਿੰਦਾ ਜੀ ਅਸੀਂ ਬੜੀ ਕੋਸ਼ਿਸ਼ ਕੀਤੀ ਹੈ ਜੀ ਐਮਐਲਏ ਨੂੰ ਸੁਣਦਾ ਸਰਕਾਰ ਨਹੀਂ ਸੁਣਦੀ ਜੀ ਸਰਕਾਰ ਫੇਲ ਹੈ ਜੀ ਸਰਕਾਰ ਨਹੀਂ ਹੈ ਜੀ ਸਰਕਾਰ ਉਹ ਹੈ ਮੈਂ ਕਿਹਾ ਵੀ ਗੱਲ ਤਾਂ ਦੱਸੋ ਇੱਥੇ ਜੀ ਨਸ਼ਾ ਵਿਕਦਾ ਜੀ ਮੈਂ ਕੌਣ ਵੇਚਦਾ ਜੀ ਇੱਥੇ ਵੇਚਦੇ ਨਹੀਂ ਉਹ ਕਰ ਵੇਚਦਾ ਉਹ ਕਰ ਵੇਚਦਾ ਅਸੀਂ ਪੁਲਿਸ ਨੂੰ ਕਿਹਾ ਜੀ ਕਿ ਇਹਦੀ ਇਨਵੈਸਟਿਗੇਸ਼ਨ ਕਰੋ ਜਦੋਂ ਬੰਦਾ ਦੱਸ ਰਿਹਾ ਆਪਾਂ ਫੜ ਕੇ ਉਹਦੇ ਪਰਚਾ ਪਾ ਕੇ ਅੰਦਰ ਕਰੀਏ ਜੀ ਤਾਂ ਜਦੋਂ ਦੋ ਦਿਨ ਪੁਲਿਸ ਨੇ ਬੁਲਾਇਆ ਤੀਜੇ ਦਿਨ ਉਹ ਲਿਖ ਕੇ ਦੇ ਗਿਆ ਕਹਿੰਦਾ ਜ ਮੈਨੂੰ ਨਹੀਂ ਪਤਾ ਜੀ ਕੌਣ ਵੇਚਦਾ ਆਪਾਂ ਇੱਥੇ ਇੱਥੇ ਇੱਕ ਇੱਕ ਬੱਚੇ ਦੀ ਡੈਥ ਹੋ ਗਈ ਕਹਿੰਦੇ ਜੀ ਉਹਨੇ ਇੰਜੈਕਸ਼ਨ ਲਿਆ ਮੈਂ ਗਿਆ ਉਹਦੇ ਸੰਸਕਾਰ ਤੇ ਮੈਂ ਪਰਸ ਨੂੰ ਫੋਨ ਕੀਤਾ ਮੈਂ ਕਿਹਾ ਜੀ ਆਵੋ ਇੱਥੇ ਇਹਨਾਂ ਦਾ ਪਰਚਾ ਦਰਜ ਕਰੋ ਜਦੋਂ ਮੈਂ ਬਿਠਾਇਆ ਉਹਨਾਂ ਪੁਲਿਸ ਕਹਿੰਦੇ ਲਿਖਾਓ ਜੀ ਤੁਸੀਂ ਦੱਸੋ ਕਿਵੇਂ ਕਿ ਮੈਨੂੰ ਕੀਤੇ ਸ਼ੱਕ ਆ ਉਹ ਕਹਿੰਦੀ ਜੀ ਕਾਹਦਾ ਸ਼ੱਕ ਕਹਿੰਦੇ ਵੀ ਤੁਹਾਡਾ ਬੱਚਾ ਜਿਹੜਾ ਨਸ਼ੇ ਨਾਲ ਮਰਿਆ ਕਹਿੰਦੀ ਨਾ ਜੀ ਨਾ ਤਾਂ ਹਾਰਟ ਅਟੈਕ ਹੋਇਆ ਨਸ਼ੇ ਨਾਲ ਥੋੜਾ ਮਰਿਆ ਜੀ ਉਮੋਕਰੀ ਗਏ ਚਲੋ ਸਰ ਉਹ ਤਾਂ ਅਗਲਾ ਮੈਂ ਕਹ ਰਿਹਾ ਨਹੀਂ ਚੋਰੀ ਦਾ ਪਰ ਇਸ ਦੇ ਵਾਸਤੇ ਹਰਸ ਕਰਾਇਬ ਵਾਸਤੇ ਕੋਈ ਰੂਲ ਕੋਈ ਪਾਲਿਸੀ ਤਾਂ ਬਣ ਸਕਦੇ ਆ ਨਾ ਨਹੀਂ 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 ਮੇਰੀ ਗੱਲ ਸੁਣੋ ਮੇਰੀ ਗੱਲ ਸੁਣੋ ਜਿਹੜੀ ਚੋਰੀ ਦਾ ਮਾਮਲਾ ਨਾ ਜੀ ਚੋਰੀ ਕੌਣ ਕਰਦਾ ਜੀ ਚੋਰੀ ਕਰਦਾ ਨਛੇੜੀ ਬੰਦਾ ਆਮ ਨੋਰਮਲ ਬੰਦਾ ਕਦੇ ਵੀ ਚੋਰੀ ਨਹੀਂ ਕਰਦਾ ਤੁਹਾਡੇ ਘਰ ਦਾ ਦਰਵਾਜ਼ਾ ਖੁੱਲਾਵੇਂ ਕੋਈ ਨਹੀਂ ਆਊਗਾ ਇਹਨਾਂ ਚੋਰ ਹੈ ਜੀ ਚੋਰ ਨੇ ਚੋਰੀ ਕਰਨੀ ਹੈ ਚੋਰ ਕੌਣਾ ਜਿਹੜਾ ਬੰਦਾ ਨਸ਼ੇੜੀ ਹੈ ਇਹ ਛੇੜੀ ਕੌਣਾ ਜੀ ਜਿਹੜਾ ਬੰਦਾ ਅਨਪੜਾ ਅਨਪੜਾ ਕੌਣਾ ਜੀ ਜਿਹੜਾ ਪੜਿਆ ਨਹੀਂ ਜੀ ਜਦੋਂ ਆਪਣੇ ਕੋਲ ਐਜੂਕੇਸ਼ਨ ਆ ਗਈ ਜਦੋਂ ਬੰਦਾ ਪੜ੍ਹ ਲੈ ਗਿਆ ਉਹਦੇ ਕੋਲ ਰੋਜ਼ਗਾਰ ਆ ਗਿਆ ਜੀ ਹੁਣ ਕੈਨੇਡਾ ਜਾ ਕੇ ਕੋਈ ਚੋਰੀ ਕਿਉਂ ਨਹੀਂ ਕਰਦਾ ਜੀ ਪੜ੍ਹੇ ਲਿਖੇ ਨੇ ਹਰ ਇੱਕ ਕੋਲੇ ਕੰਮ ਹੈ ਜੀ ਟਾਈਮ ਹੀ ਹੈ ਨਹੀਂ ਕਿਸੇ ਕੋਲੇ ਔਰ ਉੱਥੇ ਜਿਹੜੀ ਕਾਨੂੰਨ ਦੀ ਗੱਲ ਭਾਈ ਸਾਹਿਬ ਕਰਦੇ ਆਂ ਪੰਜ ਕਿ ਮਨ ਲਓ ਵੀ ਆਹ ਬਾਲਟੀ ਚਾਕੇ ਲੈ ਗਿਆ ਤੇ ਧਾਰਾ ਕਿ ਨਾ ਪਹਿਲੀ ਗੱਲ ਤਾਂ ਦੇਖ ਉਹ ਖਾਸ ਕਿਸਮ ਦੀ ਹੁੰਦੀਆਂ ਨੇ ਤਾਰਾਂ ਵਗੈਰਾ ਆਮ ਨਹੀਂ ਹੁੰਦੇ ਹੈਗੇ ਜਿਹੜੇ ਉਸ ਦੇ ਵਿੱਚ ਵਰਤੋਂ ਚ ਹੁੰਦੀਆਂ ਨੇ ਜੀ ਭਾਈ ਸਾਹਿਬ ਜਿਹੜਾ ਚੋਰੀ ਦਾ ਸਕ੍ਰੈਪ ਕਿਤੇ ਵੇਚਦੇ ਆਣਾਂ ਜੀ ਅਸੀਂ ਫੜ ਵੀ ਲੈਨੇ ਆ ਸਾਰਾ ਕੁਝ ਹੋ ਜਾਂਦਾ ਜੀ ਤਾਂ ਜਿਹੜੇ ਲੋਕ ਨੇ ਜੀ ਜਦੋਂ ਆਪਾਂ ਲੋਕਾਂ ਨੂੰ ਉੱਥੇ ਬੁਲਾਇਦਾ ਜੀ ਕਿ ਤੁਸੀਂ ਦੱਸੋ ਵੀ ਆ ਆ ਤੁਹਾਡਾ ਆ ਆ ਤੁਹਾਡਾ ਠੀਕ ਹੈ ਨਾ ਜੀ ਤੇ ਉੱਥੇ ਜੀ ਪਹਿਲੀ ਗੱਲ ਤਾਂ ਉੱਥੇ ਉਹ ਇੱਕ ਹੀ ਕਰਦੇ ਕਿ ਇਹਦਾ ਜਿਵੇਂ ਮੋਟਰਸਾਈਕਲ ਚੱਕ ਲਿਆ ਤਾਂ ਚੱਕਾ ਕਿਤੇ ਖੋਲ ਕੇ ਵੇਚਦਾ ਟੈਂਕੀ ਕਿਤੇ ਵੇਚਤੀ ਹੈਂਡਲ ਕਿਤੇ ਵੇਚਦਾ ਉਹ ਪਤਾ ਨਹੀਂ ਲੱਗਦਾ ਜੀ ਫਿਰ ਅਸੀਂ ਮੈਂ ਇੱਥੇ ਆਈਜੀ ਸਾਹਿਬ ਬੁਲਾਏ ਸੀ ਐਸਐਸਪੀ ਬੁਲਾਏ ਸੀ ਜੀ ਆਪਣੇ ਸਕਰਾਲੀ ਪਿੰਡ ਕੋਲੇ ਹੱਥ ਖੜੇ ਕਰਕੇ 150 ਪੰਚਾਇਤਾਂ ਨੂੰ ਹੱਥ ਖੜੇ ਕਰਕੇ ਅੱਜ ਕਹਿ ਵੀ ਸੌਂ ਖਾਓ ਵੀ ਜਿਹੜਾ ਬੰਦਾ ਚੋਰੀ ਕਰਦਾ ਜਿਹੜਾ ਬੰਦਾ ਨਸ਼ਾ ਵੇਚਦਾ ਜਾਂ ਕੋਈ ਗਲਤ ਕੰਮ ਕਰਦਾ ਵੀ ਆਪਾਂ ਦੀ ਸਮਾਨਤਾ ਨਹੀਂ ਦੇਣੀ ਜੀ ਹੱਥ ਖੜੇ ਕਰਕੇ ਠੀਕ ਹੈ ਨਾ ਜੀ ਹੁਣ ਆਪਣੇ ਲੋਕਾਂ ਮੰਨ ਲਓ ਪਿੰਡ ਜੋ ਫੜਿਆ ਗਈ ਦੂਜਾ ਬੰਦਾ ਵੀ ਜ਼ਮਾਨਤ ਦੇਣ ਚਲੇ ਜਾਂਦਾ ਪਰ ਜ਼ਮਾਨਤ ਦੀ ਨਾ ਤੋਂ ਉਹਨੂੰ ਪਤਾ ਵੀ ਮੇਰੀ ਕੱਲ ਨੂੰ ਜ਼ਮਾਨਤ ਹੀ ਨਹੀਂ ਹੋਣੀ ਜੀ ਅੱਛਾ ਮਾਨ ਸਾਹਿਬ ਚਲਦੇ ਚਲਦੇ ਜਿਵੇਂ ਏ ਵਾਲਾ ਨਾ 90 ਦਾ ਗੰਦਾ ਨਾਲਾ ਤੁਹਾਡੇ ਨਾਲ ਵੀ ਕਾਫੀ ਵਾਰੀ ਗੱਲਬਾਤ ਹੋਈ ਹੈ ਤੁਸੀਂ ਕਿਹਾ ਵੀ ਵੀ ਚਲੋ ਆਪਾਂ ਹੌਲੀ ਹੌਲੀ ਇਸ ਨੂੰ ਬਣਾ ਲਵਾਂਗੇ ਜਿਹੜੀ ਇਸ ਦੇ ਵਿੱਚ ਜਲ ਬੂਟੀ ਹੁੰਦੀ ਹੈ 8-9 ਕਿਲੋਮੀਟਰ ਲੰਬਾ ਏਰੀਆ ਜਿਸ ਦਾ 34 ਲੱਖ ਪਲੱਸ ਜਿਹੜਾ ਬਾਇਟੈਕਸ ਨੂੰ ਸਾਫ ਸਫਾਈ ਦਾ ਪਰ ਦੂਜੇ ਪਾਸੇ ਕੋਹ ਪੁੜੀ ਹੈ ਸਾਹਮਣੇ ਜਿਹਦੇ ਵਿੱਚੋਂ ਪੂਰੇ 90 ਨੇ ਸਕਦੇ ਉਹ ਕਦੋਂ ਤੱਕ ਮਤਲਬ ਉਹ ਬਣਦੀ ਉਮੀਦ ਹੈ ਕਿ ਉਹ ਬਣ ਜਾਵੇ ਜੇਕਰ ਠੀਕ ਹੋ ਜਾਏ ਕੰਮ ਜੀ ਸਾਰੀਆਂ ਫਸਲਾਂ ਖਰਾਬ ਹੁੰਦੇ ਨੇ ਇਸ ਦੇ ਨਾਲ ਗੱਲ ਹੀ ਗੱਲ ਤਾਂ ਇਹ ਹੈ ਜੀ ਜਿਹੜਾ ਗੰਦਾ ਨਾਲਾ ਇਹ ਤੁਹਾਨੂੰ 6 ਮਹੀਨੇ ਬਾਅਦ ਦੇਖਣਾ ਹੀ ਨਹੀਂ ਜੀ ਉਹਦਾ ਕਾਰਨ ਕੀ ਐ ਐਸਟੀਬੀ ਬਣ ਕੇ ਤਿਆਰ 18 ਕਰੋੜ ਰੁਪਏ ਦਾ ਜਿੰਨਾ ਨਾਬੇ ਦਾ ਸੀਵਰੇਜ ਦਾ ਪਾਣੀ ਆ ਉਹ ਬਾਹਰ ਆਉਣਾ ਨਹੀਂ ਸਾਰਾ ਟ੍ਰੀਟ ਹੋ ਕੇ ਸਾਡੇ ਅੰਦਰ ਖੇਤੀ ਦੇ ਕੰਮ ਆਉਗਾ ਜੀ ਇਹ ਚ ਜੇ ਪਾਣੀ ਆਊਗਾ ਤਾਂ ਨਹਿਰ ਦੇ ਪਾਣੀ ਵਾਂਗੂ ਸਾਫ਼ ਪਾਣੀ ਆਊਗਾ ਜੀ ਗੰਦਾ ਪਾਣੀ ਹੋਣਾ ਹੀ ਨਹੀਂ ਜੀ ਕਿਉਂਕਿ ਆਪਾਂ ਟ੍ਰੀਟਮੈਂਟ ਲਾਤਾ ਪਲਾਂਟ ਲਾਤਾ ਠੀਕ ਹੈ ਨਾ ਜੀ ਤੇ ਜਿਹੜੀ ਇਹਦੀ ਇਹਦੀ ਹੈਗੀ ਸਫਾਈ ਦੀ ਗੱਲ ਉਹ ਤਾਂ ਹੁੰਦੀ ਹੈ ਹਾਂ ਨਹੀਂ ਨਹੀਂ ਹੁੰਦੀ ਬਾਈ ਜੀ ਨਹੀਂ ਆ ਦੋ ਸਾਲਾਂ ਤੋਂ ਉਹ ਨਹੀਂ ਹੁੰਦੀ ਮੈਂ ਸੱਚਾਈ ਸੁਣੋ ਜੀ ਮੈਂ ਜਿਹੜੀ ਅਸੀਂ ਪਿਛਲੀ ਵਾਰੀ ਜਦੋਂ ਨੁਕਸਾਨ ਹੋਇਆ ਨਾ ਅਸੀਂ ਮੁੱਖ ਮੰਤਰੀ ਸਾਹਿਬ ਨੂੰ ਕਿਹਾ ਕਿ ਜੀ ਆ ਜਿਹੜਾ ਜਿਹੜਿਆ ਡਰੇਨਾ ਨੇ ਨਾ ਮੇਰੀ ਸਫਾਈ ਨਹੀਂ ਪ੍ਰੋਪਰ ਹੁੰਦੀ ਇਹ ਪਹਿਲਾਂ ਕੋਈ ਕਾਨੂੰਨ ਸਖਤ ਬ ਹੁਣ ਕੀ ਹੈ ਜੀ ਟੈਂਡਰ ਲੱਗ ਗਿਆ ਮਨੋ 7 ਡਰੇਨਾਂ ਨੇ ਨਾਬੇ ਚ ਟੈਂਡਰ ਲੱਗ ਗਿਆ 80 ਲੱਖ ਦਾ 1 ਕਰੋੜ ਦਾ 1.5 ਕਰੋੜ ਦਾ ਆਪਾਂ 7-8 ਕਰੋੜ ਲਾਤਾ ਨਾਬਾ ਵਿਧਾਨ ਸਭਾ ਜੀ ਡਰੇਨ ਉਹ ਸਫਾਈ ਫੇਰਨੀ ਉੱਪਰ ਕਾਈ ਜੀ ਚੱਕ ਕੇ ਉਹਨਾਂ ਨੇ ਸਾਈਟ ਚ ਕਰਤੀ ਜਦੋਂ ਪਾਣੀ ਆਇਆ ਓਵਰਫਲੋ ਹੋ ਗਿਆ ਉਹ ਕਿਸਾਨ ਦੇ ਖੇਤਾਂ ਚ ਗਿਆ ਕਿਸਾਨ ਕਹਿੰਦਾ ਮੇਰੀ ਫਸਲ ਮਰ ਗਈ ਮੁਆਵਜ਼ਾ ਦਿਓ ਇੱਕ ਤਾਂ ਟੈਂਡਰ ਦੇ ਪੈਸੇ ਦੇ ਇੱਕ ਉਪਰ ਕਿਸਾਨ ਨੂੰ ਮੁਆਵਜ਼ਾ ਦੇ ਡਬਲ ਕਮ ਹੋ ਗਿਆ ਨਾ ਜੀ ਅਸੀਂ ਇਹ ਕਿਹਾ ਕਿ ਕਿ ਸੀਐਮ ਸਾਹਿਬ ਕਿ ਕਿ ਐਸੀ ਪਾਲਿਸੀ ਬਣਾਓ ਕਿ ਜਿਹੜੀ ਮਿੱਟੀ ਹੈ ਇਹਦੀ ਡਰੇਨ ਦੀ ਵੀ ਇਹ ਪੱਟਣ ਦੀ ਇਜਾਜ਼ਤ ਹੋਵੇ ਉਹਦਾ ਇੱਕ ਫਿਕਸ ਰੇਟ ਕਰ ਦਿਓ 100 ਰੁਪਏ ਟਰਾਲੀ 200 ਬਟਰਾਲੀ ਕਿਸਾਨ ਖੇਤ ਚ ਪਾਵੇ ਕਿਸਾਨ ਘਰ ਚ ਪਾਵੇ ਕਿਸਾਨ ਜਿਵੇਂ ਮਰਜ਼ੀ ਕਰੇ ਜਾਂ ਜਿਹਨੇ ਪੱਟ ਕੇ ਲੈ ਕੇ ਜਾਣੀਆਂ ਉਹਦਾ ਰੇਟ ਫਿਕਸ ਹੋ ਗਿਆ ਸਰਕਾਰ ਨੇ ਉਹਦੇ ਤੇ ਪਾਲਿਸੀ ਦੇ ਕੰਮ ਕੀਤਾ ਅਸੀਂ ਹੁਣ ਉਹ ਟੈਂਡਰ ਲਾਉਣੇ ਬੰਦ ਕਰਤੇ ਸਰਕਾਰ ਨੇ ਭਗਵੰਤ ਮਾਨ ਸਰਕਾਰ ਨੇ ਆਪਣੀਆਂ ਆ ਜੀਸੀਬੀ ਮਸ਼ੀਨਾ ਖਰੀਦੀਆਂ ਨੇ ਨਵੀਆਂ ਨਾਬੇ ਨੂੰ ਪੱਕੀਆਂ ਦੇ ਦਿੱਤੀਆਂ ਜੀ ਇਹ ਸਾਰਾ ਸਾਲ ਹੀ ਆਪਣੇ ਕੋਲ ਰਹਿਣ ਗਿਆ ਟੈਂਡਰ ਨਾਲ ਤਾਂ 20 ਦਿਨ ਲਈ ਆਉਂਦਾ ਨਾ ਜੀ ਉਹ ਉਹ ਮਸ਼ੀਨਾਂ ਪੱਕੀਆਂ ਡਰਾਈਵਰ ਪੱਕਾ ਹੋ ਗਿਆ ਜੀ ਮਤਲਬ ਆਪਣੇ ਕਿਤੇ ਵੀ ਪ੍ਰੋਬਲਮ ਆਈ ਇਹਨੂੰ ਕਾਲ ਕਰਨੀ ਹੈ ਵੀ ਜਾ ਪਾਈ ਉੱਥੇ ਆ ਜਾ ਕੇ ਲੋਹਾਰ ਮਾਦਰੀ ਪ੍ਰੋਬਲਮਾ ਉੱਥੇ ਜਾ ਕੇ ਪਟਕੇ ਨੂੰ ਠੀਕ ਕਰਕੇ ਉਹ ਆਊਗਾ ਜੀ ਔਰ ਕਿਉਂਕਿ ਉਹ ਸਰਕਾਰ ਦੀ ਹੈ ਜੀ ਦਾ ਟੈਂਡਰ ਦਾ ਕੋਈ ਮਕਸਦ ਨਹੀਂ ਹੈਗਾ ਤੇ ਜਦੋਂ ਉਹ ਉਹ ਕੰਮ ਹੋ ਗਿਆ ਉਹਦੇ ਨਾਲ ਜਿਹੜੀਆਂ ਡਰੇਨਾ ਨੇ ਡੁੰਗੀਆਂ ਵੀ ਹੋ ਜਾਣਗੀਆਂ ਤੇ ਕਿਨਾਰੇ ਵੀ ਪੁੱਚੇ ਹੋ ਜਾਣਗੇ ਸਰ ਸਿੰਘ ਦਾ ਜਿਹੜਾ ਸਵਾਲ ਸੀ ਉਹ ਅਧੂਰਾ ਰਹਿ ਗਿਆ ਜੀ ਮੈਂ ਸਾਹਬ ਸਿੰਘ ਦਾ ਇਹ ਸਵਾਲ ਹੈ ਵੀ ਇੱਥੇ ਸਾਡੇ ਪੁਲੀਏ ਛੜਕਤੇ ਪੁਲੀ ਹੈਗੀ ਛੋਟੀ ਜਦੋਂ ਪਿੱਛੋਂ ਡਰੇਨ ਦਾ ਪਾਣੀ ਭਰਦਾ ਹੈ ਉਹ ਪੁਲੀ ਕ੍ਰੋਸ ਨਹੀਂ ਪਾਣੀ ਕਰਦੀ ਪੁੜਾ ਪਿੱਛੇ ਪਹਿਲਾਂ ਪਹਿਲਾਂ ਮਰ ਪਿੱਛੇ ਮਰ ਜਾਂਦੀ ਹੈ ਪਿੱਛੇ ਫਿਰ ਅੱਗੇ ਜਾ ਕੇ ਮਰ ਜਾਂਦੀ ਹੈ ਬਰਸਾਤਾਂ ਦੇ ਵਿੱਚ ਪਾਣੀ ਹੈਗਾ ਚੌੜੀ ਹੋਣ ਹੈਗਾ ਸਾਰਾ ਗੰਦਾ ਪਾਣੀ ਨਾਬੇ ਦਾ ਹੈ ਹੈਗਾ ਸਾਰਾ ਪਾਣੀ ਗੰਦਾ ਨਾਬੇ ਦਾ ਨਾਬੇ ਤਾਂ ਪਹਿਲੀ ਗੱਲ ਤਾਂ ਹੁਣ ਪਾਣੀ ਗੰਦਾ ਆਉਣਾ ਹੀ ਨਹੀਂ ਸਰ ਨਹੀਂ ਚਲੋ ਅੱਗੇ ਦੀ ਗੱਲਾਂ ਨਹੀਂ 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 ਪਾਣੀ ਇੱਥੇ ਵੀ ਨਾ ਤਾਂ ਦੋ ਹਾਲੇ ਜੀ ਜਿਹੜੀ ਪੁਲੀ ਬਣੀ ਹੈ ਜਾਂ ਤਾਂ ਉਹਦੇ ਨਾਲ ਹੀ ਹਾਂ ਉਹ ਸਿਰਫ ਵੱਡੀ ਉਹ ਵਾਲੀ ਆ ਸਾਰੇ ਕੱਲੀ ਗੱਲ ਤਾਂ ਇੱਕ ਮਿੰਟ ਕੱਲੀ ਗੱਲ ਤਾਂ ਡਰੇਨ ਚ ਨਾਬੇ ਦਾ ਪਾਣੀ ਆਉਣਾ ਹੀ ਨਹੀਂ ਜੀ ਉਹ ਕਿਉਂ ਕਿਉਂਕਿ ਅਸੀਂ ਉਹ ਪਾਣੀ ਜਿਹੜਾ ਨਾ ਨਾਬੇ ਦਾ ਸਾਫ਼ ਕਰਕੇ ਅਸੀਂ ਜਿਹੜਾ ਸਰਹੰਦ ਦਾ ਚੋਆ ਨਾ ਕਿ ਜਿਹੜਾ ਉੱਪਰੋਂ ਵੱਡਾ ਆ ਰਿਹਾ ਪਿੰਗੀ ਪਿੰਟਾਪ ਕੇ ਉੱਚ ਪਾਉਣਾ ਜੀ ਇੱਥੇ ਇੱਥੇ ਪਾਣੀ ਨਹੀਂ ਆਉਣਾ ਖਾਲੀ ਹੋ ਜਾਣਾ ਸੁੱਕ ਜਾਣਾ ਠੀਕ ਹੈ ਜੀ ਇੱਕ ਮਿੰਟ ਸਰ ਜਿਹੜੀ ਪੂਲੀ ਦੀ ਗੱਲ ਆ ਜੀ ਮਹਿਲੀਪੁਰ ਕੋਲੇ ਸ਼ਿੰਟਾਂ ਕੋਲ ਨਾ ਬਹੁਤ ਵੱਡੀ ਪ੍ਰੋਜੈਕਟ ਸੀ ਉਹ ਪੂਲ ਪੂਲ ਤੜਾਇਆ ਜੀ ਅੱਜ ਵਿੱਚ ਉਹ ਤੜਾ ਕੇ ਉਹ ਤੇ ਦਾਫ ਲੱਗ ਜਾਂਦੀ ਬਹੁਤ ਕਿਸਾਨਾਂ ਦਾ ਨੁਕਸਾਨ ਅਸੀਂ ਉਹ ਤੜਾਤਾ ਉੱਥੇ ਨਵ ਪੋਪੀ ਵੀ ਅੰਦਰ ਨਿਕਲ ਗਿਆ ਹੋਏ ਜਿਹੜੀ ਮਾਰ ਇੱਕ ਹੋਰ ਆਪਣਾ ਦੀ ਪਰਪੋਜ਼ਲ ਬਣਾ ਕੇ ਫਾਨੂੰ ਕਰਦੇ ਨੇ ਇੱਕ ਏਜੰਟ ਕੋਲੇ ਪੈਸੇ ਭਜ ਗਏ ਕਿ ਕਿਨਾਂ ਅੱਗੇ ਲੈ ਗਏ ਲੈ ਆਏ ਫੇਰ ਦੇਖੋ ਹੁਣ ਅੱਜ ਹੁਣ ਕਿਹੜਾ ਸੀ ਫੇਰ ਭੱਜਨੇ ਆ ਕਹਿੰਦੇ ਇੱਥੇ ਪੈਰ ਦਿਲ ਸੀ ਆਪਣੇ ਫੇਰ ਜੇ ਚੇ ਵੇਦੀ ਅਸੀਂ ਟਾਈਮ ਬਣਾਣਾ ਆਹ ਵੇ ਆਹ ਮੋਹਨ ਸਾਹਿਬ ਬਣਾਣਾ ਰਹਿਂਦੇ ਇੱਥੇ ਹੀ ਹੋਰ ਕੀ ਕਰੀਏ ਭੰਗਰ ਯਾਦ ਰੱਖੀ ਸਰਪੰਚ ਸਾਹਿਬ ਠੀਕ ਹੋ ਸਰਪੰਚ ਸਾਹਿਬ ਠੀਕ ਹੋ